ਡਾਇਲਰ ਦੇ ਵਿੱਚ ਜਾਣ ਤੋਂ ਬਾਅਦ ਸਟਾਰ ਹੈਸ਼ ਦੋ ਇੱਕ ਹੈਸ਼ ਕੋਡ ਨੂੰ ਆਪਾਂ ਡਾਇਲ ਕਰ ਦੇਵਾਂਗੇ। ਜੇਕਰ ਦੋ ਸਿੰਮ ਹੈ ਤਾਂ ਦੋਨੋਂ ਸਿੰਮਾਂ ਤੋਂ ਵਾਰੀ-ਵਾਰੀ ਡਾਇਲ ਕਰਕੇ ਅਸੀਂ ਚੈੱਕ ਕਰ ਸਕਦੇ ਹਾਂ। ਕੋਡ ਨੂੰ ਡਾਇਲ ਹੋਣ ਤੋਂ ਬਾਅਦ ਥੋੜ੍ਹਾ ਸਮਾਂ ਲਵੇਗਾ ਅਤੇ ਉਸ ਤੋਂ ਬਾਅਦ ਇਹ ਦੇਖੋ, ਇੱਕ ਪੌਪ-ਅਪ ਸਾਡੇ ਸਾਹਮਣੇ ਆ ਗਿਆ ਹੈ। ਇਸ ਦੇ ਉੱਪਰ ਲਿਖਿਆ ਹੋਇਆ ਵੋਇਸ ਕਾਲ ਦੇ ਅੱਗੇ ਇੱਕ ਨੰਬਰ ਲਿਖਿਆ ਹੋਇਆ ਹੈ। ਇਸ ਦਾ ਮਤਲਬ ਇਹ ਹੈ ਕਿ ਮੇਰੇ ਇਸ ਮੋਬਾਈਲ ਦੇ ਵਿੱਚੋਂ ਇਹ ਮੇਰੀ ਕਾਲ ਇਸ ਵਕਤ ਫਾਰਵਰਡ ਹੋ ਰਹੀ ਹੈ। ਦੋਸਤੋ, ਜੇਕਰ ਤੁਹਾਡੇ ਮੋਬਾਈਲ ਤੋਂ ਸਟਾਰ ਹੈਸ਼ ਇੱਕੀ ਹੈਸ਼ ਕੋਡ ਨਹੀਂ ਲੱਗ ਰਿਹਾ, ਤਾਂ ਫਿਰ ਇਸ ਦੀ ਥਾਂ ਤੁਸੀਂ ਸਟਾਰ ਹੈਸ਼ ਛੇ ਦੋ ਹੈਸ਼, ਸਟਾਰ ਹੈਸ਼ ਬਾਹਠ ਹੈਸ਼ ਕੋਡ ਵੀ ਟਰਾਈ ਕਰ ਸਕਦੇ ਹੋ। ਇਸ ਦੇ ਨਾਲ ਵੀ ਪਤਾ ਲੱਗ ਜਾਂਦਾ ਹੈ। ਹੁਣ ਜਦੋਂ ਅਸੀਂ ਸਟਾਰ ਹੈਸ਼ ਦੋ ਇੱਕ ਹੈਸ਼ ਡਾਇਲ ਕੀਤਾ ਸੀ, ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਸੀ ਕਿ ਸਾਡੇ ਮੋਬਾਈਲ ਫੋਨ ਤੋਂ ਕਾਲ ਕਿਤੇ ਫਾਰਵਰਡ ਹੋ ਰਹੀ ਹੈ। ਹੁਣ ਇਸ ਨੂੰ ਬੰਦ ਕਰਨ ਦੇ ਲਈ ਅਸੀਂ ਅਤੇ ਫਿਰ ਆਪਣੇ ਉਸੇ ਸਿੰਮ ਤੋਂ, ਜਿਸ ਸਿੰਮ ਤੋਂ ਕਾਲ ਫਾਰਵਰਡ ਹੋ ਰਹੀ ਹੈ, ਉਸੇ ਸਿੰਮ ਤੋਂ ਆਪਾਂ ਡਬਲ ਹੈਸ਼ ਦੋ ਇੱਕ ਹੈਸ਼ ਡਾਇਲ ਕਰਾਂਗੇ, ਤਾਂ ਫਿਰ ਇੱਕ ਹੋਰ ਪੌਪਅਪ ਸਾਨੂੰ ਦੇਖਣ ਨੂੰ ਮਿਲੇਗਾ ਅਤੇ ਦੇਖੋ, ਇਸ ਦੇ ਉੱਪਰ ਲਿਖਿਆ ਹੋਇਆ ਆਏਗਾ ਕਿ ਕਾਲ ਫਾਰਵਰਡਿੰਗ ਇਰੇਸ ਸਕਸੈਸਫੁਲ। ਸੋ ਇਸ ਦਾ ਮਤਲਬ ਹੈ ਕਿ ਹੁਣ ਕਾਲ ਉਸ ਨੰਬਰ ਦੇ ਉੱਪਰ ਜਾਣੀ ਬੰਦ ਹੋ ਚੁੱਕੀ ਹੈ। ਜੇਕਰ ਤੁਹਾਡੇ ਮੋਬਾਈਲ ਦੇ ਉੱਪਰ ਸਟਾਰ ਹੈਸ਼ ਇੱਕੀ ਹੈਸ਼ ਕੰਮ ਕਰ ਰਿਹਾ ਹੈ, ਤਾਂ ਫਿਰ ਉਸ ਨੂੰ ਬੰਦ ਕਰਨ ਦੇ ਲਈ ਡਬਲ ਹੈਸ਼ ਇੱਕੀ ਹੈਸ਼ ਲੱਗੇਗਾ ਅਤੇ ਜੇਕਰ ਤੁਸੀਂ ਸਟਾਰ ਹੈਸ਼ ਬਾਹਠ ਹੈਸ਼ ਨਾਲ ਚੈੱਕ ਕੀਤਾ ਹੈ, ਤਾਂ ਫਿਰ ਤੁਸੀਂ ਡਬਲ ਹੈਸ਼ ਬਾਹਠ ਹੈਸ਼ ਲਗਾ ਕੇ ਵੀ ਉਸ ਫਾਰਵਰਡਿੰਗ ਨੂੰ ਬੰਦ ਕਰ ਸਕਦੇ ਹੋ।